ਬੰਦ ਕਰੋ, ਬੰਦ ਕਰੋ! ਐਸਜੀ ਸਕੂਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਰੀਬਾਂ ਦਾ
ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿੰਨਾ ਜ਼ਿਆਦਾ ਗੁੱਸਾ ਲੋਕਾਂ ਦੇ ਵਿੱਚ ਹੈ ਤੇ
ਆਦਮਪੁਰ ਪ੍ਰਸ਼ਾਸਨ ਮੁਰਦਾਬਾਦ! ਆਦਮਪੁਰ ਪ੍ਰਸ਼ਾਸਨ ਮੁਰਦਾਬਾਦ! ਓਏ ਲੰਘਣ ਨਾ ਦਿਓ ਯਾਰ ਕੋਈ, ਕੀ ਕਰਦੇ ਤੁਸੀਂ?
4 ਸਾਲ ਦੀ ਬੱਚੀ ਸੀਗੀ, ਉਹ ਸਕੂਲੇ ਇੱਥੇ ਆਈ ਆ। ਉਸ ਤੇ ਜੋ ਉਹੀ ਡਰਾਈਵਰ ਸੀ, ਉਸ ਡਰਾਈਵਰ ਨੇ ਕੁੜੀ ਦਾ ਲੰਘਣ ਲੱਗੀ, ਕੁੜੀ ਥੱਲੇ ਦੇ ਕੇ ਮਾਰਤੀ। ਨਾ ਉਹ ਸਕੂਲ ਬੰਦ ਕਰਨ ਡਏ ਆ, ਨਾ ਉਹ ਸਕੂਲ ਦੇ ਜਿਹੜਾ ਡਰਾਈਵਰ ਸੀ ਉਹਨੂੰ ਅਰੈਸਟ ਕਰਨ ਡਏ ਆ। ਇਸ ਕਰਕੇ ਅਸੀਂ ਇੱਥੇ ਉਸ
ਸਵੇਰ ਦੇ ਭਾਜੀ 8 ਵਜੇ ਦੇ ਬੰਦੇ ਖੜੇ ਆ, ਨਾ ਸਕੂਲ ਅੱਧੇ ਤੱਕ ਬੰਦ ਕੀਤਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਜਦ ਤੱਕ ਸਕੂਲ ਨਹੀਂ ਖੁੱਲੂਗਾ, ਜਦ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ, ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗਾ ਉਹ ਥਾਣੇ ਪਹੁੰਚ ਚੁੱਕਿਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ। ਠੀਕ ਹੈ ਜੀ, ਜੋ ਮੈਂਡੇਟ ਦਾ ਬਣਦਾ ਜੀ ਉਹਦੇ ਮੁਤਾਬਕ ਇਹਦਾ FIR register ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ। ਜਿਹੜਾ ਚਾਲਕ ਹੈਗਾ ਜੀ ਉਹਨੂੰ ਵੀ ਕਸਟਡੀ 'ਚ ਲਿਆ ਜਾ ਰਿਹਾ।
ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਫਿਰ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ 8 ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ 300 ਤੋਂ 350 ਬੱਚਾ ਪੜ੍ਹਦਾ ਆ।
ਸਵੇਰੇ 8 ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ
ਠੀਕ ਹੈ ਜੀ। ਤੇ ਜਿਹੜਾ 300 ਬੱਚਾ ਆ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ। ਪਰ ਅਦਰਵਾਈਜ਼ ਜਿਹੜਾ ਹੈਗਾ ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ। ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ। ਠੀਕ ਹੈ ਜੀ, ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ ਹੈ, ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਨ੍ਹਾਂ ਨੇ ਬਲੌਕ ਕੀਤਾ। ਬਸ ਸਾਡਾ ਤਾਂ ਕੋਸ਼ਿਸ਼ ਹੈਗੀ ਆ।
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ, ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ, ਐਜ਼ ਪਰ ਲਾਅ ਸਾਡੀ ਜੋ FIR ਦੀ ਪ੍ਰੋਵੀਜ਼ਨ ਬਣਦੀ ਆ, ਉਹ ਦਰਜ ਹੋ ਰਹੀ ਆ। ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ ਤੁਸੀਂ ਪੁੱਛ ਲਓ।
ਬੰਦ ਕਰੋ, ਬੰਦ ਕਰੋ! ਐਸਜੀ ਸਕੂਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਰੀਬਾਂ ਦਾ
ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿੰਨਾ ਜ਼ਿਆਦਾ ਗੁੱਸਾ ਲੋਕਾਂ ਦੇ ਵਿੱਚ ਹੈ ਤੇ
ਆਦਮਪੁਰ ਪ੍ਰਸ਼ਾਸਨ ਮੁਰਦਾਬਾਦ! ਆਦਮਪੁਰ ਪ੍ਰਸ਼ਾਸਨ ਮੁਰਦਾਬਾਦ!
ਓਏ ਲੰਘਣ ਨਾ ਦਿਓ ਯਾਰ ਕੋਈ, ਕੀ ਕਰਦੇ ਤੁਸੀਂ?
4 ਸਾਲ ਦੀ ਬੱਚੀ ਸੀਗੀ, ਉਹ ਸਕੂਲੇ ਇੱਥੇ ਆਈ ਆ, ਉਸ ਤੇ ਜੋ ਉਹੀ ਡਰਾਈਵਰ ਸੀ, ਉਸ ਡਰਾਈਵਰ ਨੇ ਕੁੜੀ ਦਾ ਲੰਘਣ ਲੱਗੀ, ਕੁੜੀ ਥੱਲੇ ਦੇ ਕੇ ਮਾਰਤੀ। ਨਾ ਉਹ ਸਕੂਲ ਬੰਦ ਕਰਨ ਡਏ ਆ, ਨਾ ਉਹ ਸਕੂਲ ਦੇ ਜਿਹੜਾ ਡਰਾਈਵਰ ਸੀ ਉਹਨੂੰ ਅਰੈਸਟ ਕਰਨ ਡਏ ਆ। ਇਸ ਕਰਕੇ ਅਸੀਂ ਇੱਥੇ ਉਸ
ਸਵੇਰ ਦੇ ਭਾਜੀ 8 ਵਜੇ ਦੇ ਬੰਦੇ ਖੜੇ ਆ, ਨਾ ਸਕੂਲ ਅੱਧੇ ਤੱਕ ਬੰਦ ਕੀਤਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਜਦ ਤੱਕ ਸਕੂਲ ਨਹੀਂ ਖੁੱਲੂਗਾ, ਜਦ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗਾ ਉਹ ਥਾਣੇ ਪਹੁੰਚ ਚੁੱਕਿਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ। ਠੀਕ ਹੈ ਜੀ, ਜੋ ਮੈਂਡੇਟ ਦਾ ਬਣਦਾ ਜੀ ਉਹਦੇ ਮੁਤਾਬਕ ਇਹਦਾ FIR register ਕਰਕੇ ਕਾਰਵਾਈ ਕੀਤੀ ਜਾਵੇਗੀ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ। ਜਿਹੜਾ ਚਾਲਕ ਹੈਗਾ ਜੀ ਉਹਨੂੰ ਵੀ ਕਸਟਡੀ 'ਚ ਲਿਆ ਜਾ ਰਿਹਾ।
ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਫਿਰ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ 8 ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ 300 ਤੋਂ 350 ਬੱਚਾ ਪੜ੍ਹਦਾ ਆ।
ਸਵੇਰੇ 8 ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ
ਠੀਕ ਹੈ ਜੀ। ਤੇ ਜਿਹੜਾ 300 ਬੱਚਾ ਆ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ। ਬਸ ਅਦਰਵਾਈਜ਼ ਜਿਹੜਾ ਹੈਗਾ ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ। ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ। ਠੀਕ ਹੈ ਜੀ, ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ ਹੈ, ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਨ੍ਹਾਂ ਨੇ ਬਲੌਕ ਕੀਤਾ। ਸਾਡਾ ਤਾਂ ਕੋਸ਼ਿਸ਼ ਹੈਗੀ ਆ।
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ, ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ, ਐਜ਼ ਪਰ ਲਾਅ ਸਾਡੀ ਜੋ FIR ਦੀ ਪ੍ਰੋਵੀਜ਼ਨ ਬਣਦੀ ਆ, ਉਹ ਦਰਜ ਹੋ ਰਹੀ ਆ। ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ ਤੁਸੀਂ ਪੁੱਛ ਲਓ।